ਜੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਤੁਹਾਨੂੰ ਲੱਗਦਾ ਹੋਊਗਾ ਵੀ ਇਹ ਕਿਸੇ ਕੂੜੇ ਦੇ ਡੰਪ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਰ ਮੈਂ ਦੱਸ ਦੇਵਾਂ, ਇਹ ਰਾਮਾਂ ਮੰਡੀ ਦਾ ਕਹਿੰਦੇ ਖੇਡ ਗਰਾਊਂਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਗਰਾਊਂਡ ਦੇ ਮੇਨ ਗੇਟ ਤੇ ਤੁਸੀਂ ਗੰਦਗੀ ਦੇ ਵੱਡੇ ਵੱਡੇ ਢੇਰ ਦੇਖ ਰਹੇ ਹੋ। ਨੌਜਵਾਨ ਕਰਲਾ ਰਹੇ ਨੇ ਕਿ ਇੱਥੇ ਬਿਮਾਰੀਆਂ ਲੱਗ ਰਹੀਆਂ ਨੇ, ਗਰਾਊਂਡ ਦਾ ਬੁਰਾ ਹਾਲ ਕਰ ਦਿੱਤਾ ਹੈ। ਗਰਾਊਂਡ ਦੇ ਵਿੱਚ ਵੱਡੇ ਵੱਡੇ ਢੇਰ ਹੈ ਗੰਦਗੀ ਦੇ, ਉਹ ਲੱਗ ਚੁੱਕੇ ਨੇ। ਜਦੋਂ ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ ਪ੍ਰੈਸ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਇਹ ਗੱਲ ਸਾਡੇ ਧਿਆਨ 'ਚ ਨਹੀਂ ਹੈ। ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਸਰ, ਨੌਜਵਾਨ ਕਹਿ ਰਹੇ ਅਸੀਂ ਵਾਰ-ਵਾਰ ਨਗਰ ਕੌਂਸਲ ਦਫ਼ਤਰ ਵੀ ਆਏ ਹਾਂ, ਲਿਖਤੀ ਰਿਟਨ 'ਚ ਵੀ ਦਿੱਤਾ ਹੈ ਕਿ ਇਸ ਮਸਲੇ ਦਾ ਹੱਲ ਕਿਉਂ ਨਹੀਂ ਹੋਇਆ। ਤਾਂ ਉਹਨਾਂ ਨੇ ਕਿਹਾ ਵੀ ਆਏ ਜ਼ਰੂਰ ਹੈ, ਪਰ ਇਸ ਮਸਲੇ ਤੇ ਜੋ ਤੁਸੀਂ ਕਹਿ ਰਹੇ ਹੋ ਵੀ ਉੱਥੇ ਟੋਏ ਪੱਟ ਕੇ ਉੱਥੇ ਗੰਦ ਸਿੱਟਿਆ ਜਾ ਰਿਹਾ ਹੈ, ਇਹ ਅਸੀਂ ਪਤਾ ਕਰਦੇ ਹਾਂ ਸਾਡੇ ਕਿਹੜੇ ਮੁਲਾਜ਼ਮ ਵੱਲੋਂ ਵੀ ਇਹ ਟੋਆ ਪਟਾ ਕੇ ਜਿਹੜਾ ਇਹ ਕੂੜਾ ਸਟਾਇਆ ਜਾ ਰਿਹਾ, ਜਦੋਂ ਕਿ ਨਗਰ ਕੌਂਸਲ ਨੇ ਇਹਦਾ ਠੇਕਾ ਜਿਹੜਾ ਉਹ ਅੱਗੇ ਦਿੱਤਾ ਹੋਇਆ। ਤਾਂ ਠੇਕੇਦਾਰ ਦੀ ਵੀ ਇੱਕ ਅਣਗਹਿਲੀ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਰਾਮਾਂ ਮੰਡੀ ਦੇ ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਲੱਗ ਸਕਦੀਆਂ। ਕੂੜੇ ਦੇ ਢੇਰ ਲੱਗ ਚੁੱਕੇ ਨੇ। ਆਖਰਕਾਰ ਕੀ ਕਹਿਣਾ ਚਾਹੁੰਦੇ ਨੇ ਰਾਮਾਂ ਮੰਡੀ ਦੇ ਨੌਜਵਾਨ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਰਾਮਾਂ ਮੰਡੀ।
ਹਾਂ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਆਕਾਸ਼ ਹੈ ਜੀ ਬਾਈ ਜੀ।
ਕਿਹੜਾ ਪਿੰਡ?
ਇੱਥੋਂ ਹੀ ਲੋਕਲ ਆਪਾਂ, ਨੇੜੇ ਹੀ ਆਪਣੇ ਘਰ ਹੈ ਜੀ, ਤੇ ਆ ਸਾਡਾ ਕ੍ਰਿਕਟ ਗਰਾਊਂਡ ਹੈ ਜੀ।
ਰਾਮਾਂ ਮੰਡੀ ਹੈ?
ਰਾਮਾਂ ਮੰਡੀ ਹੈ ਜੀ, ਲੋਕਲ ਹੀ ਆਪਣਾ।
ਰਾਮਾਂ ਮੰਡੀ।
ਰਾਮਾਂ ਮੰਡੀ, ਵਾਰਡ ਨੰਬਰ 7।
ਵਾਇਰਲ ਕੀਤੀ ਹੈ ਗਰਾਊਂਡ ਦੇ ਵਿੱਚ, ਮੰਨ ਲਓ ਜਿਹੜਾ ਕੋਈ ਕੂੜਾ ਕਰਕਟ ਸਿੱਟਿਆ ਹੈ, ਕੀ ਕਾਰਨ ਕੀ ਹੈ?
ਇਹ ਕਾਰਨ ਬਾਈ ਜੀ, ਨਗਰ ਕੌਂਸਲ ਜਿਹੜੀ ਹੈਗੀ ਹੈ ਜੀ, ਜਿਹੜਾ ਇਹਨਾਂ ਦਾ ਡੰਪਿੰਗ ਯਾਰਡ ਸੀਗਾ ਜੀ, ਇੱਕ ਤਾਂ ਵਾਟਰ ਵਰਕਸ 'ਚ ਹੈ ਜੀ, ਇੱਕ ਜਿਹੜਾ ਸੀਗਾ ਜੀ ਉੱਥੇ ਕਲੋਨੀਆਂ 'ਚ, ਉਹ ਤਾਂ ਇਹਨਾਂ ਨੇ ਵੇਚਤਾ ਜੀ। ਤੇ ਹੁਣ ਸਾਡਾ ਗਰਾਊਂਡ ਬਚਿਆ ਜੀ। ਗਰਾਊਂਡ ਦੇ ਵਿੱਚ ਸਾਰੇ ਪਾਸੇ ਟੋਏ ਪੱਟ ਕੇ ਇਹਨੂੰ ਕੂੜੇ ਦਾ ਡੰਪ ਬਣਾਤਾ ਜੀ। ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਟਰਾਲੀ ਆਈ ਹੈ ਜੀ, ਟਰਾਲੀ ਖੜੀ ਹੈ ਕੂੜੇ ਦੀ ਭਰੀ, ਜੇਸੀਬੀ ਵੀ ਆਈ ਸੀ, ਜੇਸੀਬੀ ਵੀ ਮੁੜ ਗਈ ਹੋਣੀ, ਤੇ ਕੂੜੇ ਦਾ ਡੰਪ ਬਣਾ ਰੱਖਿਆ ਜੀ। ਸਾਡੀ ਇਹੀ ਮੰਗ ਹੈ ਜੀ, ਗਰਾਊਂਡ ਨੂੰ ਕਲੀਅਰ ਕਰਾਇਆ ਜਾਵੇ। ਅਸੀਂ ਟੂਰਨਾਮੈਂਟ ਕਰਾਨੇ ਜਦੋਂ, ਆਪ ਪੈਸੇ ਲਾ ਕੇ ਗਰਾਊਂਡ ਦੀ ਸਫਾਈ ਕਰਾਨੇ। ਆਹ ਨਗਰ ਕੌਂਸਲ ਦੇਖ ਲਓ ਜੀ, ਉਹ ਗੇਟ ਤੇ ਦੇਖ ਲਓ ਤੁਸੀਂ ਕਿੰਨਾ ਕੂੜਾ, ਕਿੰਨੇ ਪਸ਼ੂ ਬੈਠੇ ਆ, ਬਿਮਾਰੀਆਂ ਦਾ ਘਰ ਬਣਾ ਰੱਖਿਆ ਜੀ, ਅੱਗ ਲੱਗੀ ਪਈ ਆ ਸਾਰੇ ਪਾਸੇ ਉਧਰ ਵੀ।
ਮਿਲੇ ਹੋ ਕਿਸੇ ਨੂੰ ਇਸ ਵਿਸ਼ੇ ਤੇ? ਮਿਲੇ?
ਹਾਂ, ਅਸੀਂ ਬਹੁਤ ਵਾਰੀ, ਘੱਟੋ ਘੱਟ 50 ਵਾਰੀ ਜੀ ਨਗਰ ਕੌਂਸਲ 'ਚ ਜਾ ਆਏ। ਸੋਮਵਾਰ ਨੂੰ ਕਰਾ ਦਿੰਦੇ ਆ ਜੀ ਸਾਫ਼। ਅਸੀਂ ਆਪ ਵੀ ਸਾਫ਼ ਕਿੰਨੇ ਵਾਰੀ ਟੂਰਨਾਮੈਂਟ ਕਰਾਉਣਾ ਹੁੰਦਾ ਸੀ ਖੇਡਣ ਨੂੰ, ਆਪ ਸਾਫ਼ ਕਰਾ ਲਿਆ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਐਮਐਲਏ ਕੋਲੇ ਵੀ ਜਾਏ ਆਏ ਅਸੀਂ ਸਾਰੇ ਜਿੰਨੇ ਵੀ ਖੇਡਣ ਵਾਲੇ, ਹਲੇ ਸਾਡੇ ਖਿਡਾਰੀ ਹੋਰ ਆਏ ਨਹੀਂ। ਵੀ ਸਾਡਾ ਇੱਕੋ ਹੀ ਮੋਟੀਵੇਟ ਹੈ ਵੀ ਖੇਡ ਦੇ ਨਜ਼ਦੀਕ ਹੋਈਏ, ਨਸ਼ਿਆਂ ਤੋਂ ਬਚੇ ਰਵਾਂਗੇ ਜੀ। ਆਏ ਦਿਨ ਹੀ ਰਾਮਾਂ ਮੰਡੀ ਵਿੱਚ ਕਿੰਨੇ ਨਸ਼ੇ ਕਰਕੇ ਟੀਕੇ ਟੂਕੇ ਲਾ ਕੇ ਕਿੰਨੀਆਂ ਡੈਥਾਂ ਹੋ ਰਹੀਆਂ ਜੀ। ਸਾਡਾ ਤਾਂ ਇਹੀ ਹੈ ਵੀ ਗਰਾਊਂਡ ਦੀ ਸਫਾਈ ਕਰਾਈ ਜਾਵੇ, ਗਰਾਊਂਡ ਨੂੰ ਡੰਪ।
ਮੰਡੀ ਦੇ ਪ੍ਰਧਾਨ ਸਾਡਾ ਸਾਥ ਨਹੀਂ ਦੇ ਰਹੇ ਜੀ।
ਕੂੜਾ ਤਾਂ ਜੀ
ਕੂੜਾ ਕਾਫੀ ਲੰਮੇ ਸਮੇਂ ਤੋਂ ਹੀ ਸਿੱਟਦੇ ਆ ਰਹੇ ਆ ਜੀ। ਅਸੀਂ ਬਹੁਤ ਵਾਰ ਸਾਫ਼ ਕਰਾ ਲਿਆ ਜੀ, ਅਸੀਂ ਸਾਫ਼ ਕਰਾ ਦਿੰਦੇ, ਫਿਰ ਕੂੜਾ ਡੰਪ ਬਣ ਜਾਂਦਾ ਜੀ, ਫਿਰ ਡੰਪਿੰਗ ਏਰੀਆ ਬਣ ਜਾਂਦਾ ਜੀ।
ਕੀ ਲੱਗਦਾ ਤੁਹਾਨੂੰ ਵੀ ਜੇ ਮੰਨ ਲਓ ਤੁਹਾਡੀ ਆਵਾਜ਼ ਜਾਂਦੀ ਹੈ, ਜੇ ਫਿਰ ਵੀ ਨਾ ਹੋਇਆ ਫਿਰ ਕੀ ਕਰੋਗੇ?
ਫਿਰ ਅਸੀਂ ਧਰਨਾ ਲਾਵਾਂਗੇ ਜੀ, ਸੜਕ ਬੰਦ ਕਰਾਂਗੇ ਜੀ।
ਇਹ ਕੂੜਾ ਚੱਕ ਕੇ ਸਾਰਾ
ਕੂੜਾ ਚੱਕ ਕੇ ਅਸੀਂ ਆਪਦੇ ਟਰੈਕਟਰ ਟਰਾਲੀਆਂ ਲਿਆ ਕੇ ਨਗਰ ਕੌਂਸਲ ਦੇ ਬਾਹਰ 'ਚ ਲਾਵਾਂਗੇ ਜੀ ਕੂੜਾ। ਜੇ ਨਾ ਸਾਡਾ ਹੱਲ ਹੋਊਗਾ, ਅਸੀਂ ਧਰਨਾ ਦੇਵਾਂਗੇ ਨਗਰ ਕੌਂਸਲ ਦੇ ਬਾਹਰ 'ਚ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਪੱਪੂ ਫੌਜੀ ਤੇ ਵਾਰਡ ਨੰਬਰ 7 ਰਾਮਾ ਮੰਡੀ ਤੋਂ। ਅਸੀਂ ਮਾਣਯੋਗ ਬਲਜਿੰਦਰ ਕੌਰ ਜੀ ਐਮਐਲਏ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਡੇ ਗਰਾਊਂਡ ਦੀ ਤੁਸੀਂ ਹਾਲਤ ਦੇਖਦੇ ਹੋ। ਬਹੁਤ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ, ਅਸੀਂ ਇਹਨਾਂ ਨੂੰ ਲਿਖਤ ਅਰਜ਼ੀ ਵੀ ਦੇ ਚੁੱਕੇ ਹਾਂ, ਠੀਕ ਹੈ, ਸਾਈਨ ਕਰਵਾ ਕੇ। ਸਾਡੇ ਜਿਹੜੇ ਬੱਚੇ ਇੱਥੇ 7 ਨੰਬਰ ਵਾਰਡ, 4 ਨੰਬਰ ਵਾਰਡ, ਗਰੀਬ ਘਰਾਂ ਦੇ ਬੱਚੇ ਆ, ਇਹ ਦੂਰ ਖੇਡਣ ਨਹੀਂ ਜਾ ਸਕਦੇ। ਕੋਈ ਵੀ ਇੱਥੇ ਖੇਡਣ ਦੀ ਕੋਈ ਸਹੂਲਤ ਨਹੀਂ ਹੈ, ਠੀਕ ਹੈ। ਔਰ ਇੱਥੇ ਦੇਖੋ ਤੁਸੀਂ, ਕਚਰਾ ਕੂੜਾ ਦੱਬਿਆ ਜਾ ਰਿਹਾ ਮਾਰਕੀਟ ਕਮੇਟੀ ਦਾ ਤੇ ਮੰਡੀ ਦੇ ਵਿੱਚੋਂ ਵਿੱਚ।
ਕਮੇਟੀ ਹੈ ਵੀਰੇ।
ਹਾਂ, ਪੂਰੇ ਰਾਮੇ ਦਾ ਗੰਦ ਇੱਥੇ ਦੱਬਿਆ ਜਾ ਰਿਹਾ, ਬਿਮਾਰੀਆਂ ਦਾ ਘਰ ਬਣਿਆ ਹੋਇਆ। ਹੋਰ ਕਿਸੇ ਨੂੰ ਇੱਥੇ ਕੋਈ ਫਰਕ ਨਹੀਂ ਪੈਂਦਾ। ਜਿਹੜੇ ਆ ਸਾਡੇ ਗਰੀਬ ਘਰ ਦੇ ਬੱਚੇ ਆ, ਇਹ ਬਿਮਾਰੀਆਂ ਨਾਲ ਹੋ ਰਿਹਾ। ਕੋਈ ਇਹਨਾਂ ਦੀ ਖੇਡ ਕੁੱਦ ਦਾ ਕੋਈ ਇੱਥੇ ਕੋਈ ਸਾਧਨ ਹੈ ਨਹੀਂਗਾ। ਤੇ ਸਾਡੀ ਬੇਨਤੀ ਸਿਰਫ ਇਹੀ ਹੈ ਤੇ ਸਾਡੀ ਮੰਡੀ ਦੇ ਵਿੱਚ ਨੇੜੇ ਕੋਈ ਵੀ ਗਰਾਊਂਡ ਹੈ ਨਹੀਂ, ਕੋਈ ਵੀ ਸਪੋਰਟਸ ਗਰਾਊਂਡ ਹੈ ਨਹੀਂ।
ਜਿਹੜਾ ਹੈਗਾ ਉਹਦੇ 'ਚ ਵੀ ਗੰਦ ਪਾ
ਔਰ ਜਿਹੜੇ ਸਾਡੇ ਕੰਮ ਕਿੱਤੇ ਵਾਲੇ ਜਿਹੜੇ ਬੰਦੇ ਆ, ਉਹ ਦੂਰ ਨਹੀਂ ਜਾ ਸਕਦੇ, ਇੰਨੀਆਂ ਉਹਨਾਂ ਕੋਲੇ ਸਹੂਲਤਾਂ ਹੈ ਨਹੀਂ ਗੀਆਂ।
ਕੀ ਮੰਗ ਹੈ ਤੁਹਾਡੀ? ਪਹਿਲਾਂ ਵੀ ਮਿਲੇ ਹੋ ਇਸ ਵਿਸ਼ੇ ਤੇ ਕਿਸੇ ਨੂੰ?
ਇਸ ਵਿਸ਼ੇ ਤੇ ਅਸੀਂ ਇੱਕ ਵਾਰੀ ਐਪਲੀਕੇਸ਼ਨ, ਜਦੋਂ ਆਪਣੇ ਇੱਧਰ ਸੀਵਰ ਪਲਾਂਟ ਤੇ ਬੀਬਾ ਜੀ ਆਏ ਸੀ, ਅਸੀਂ ਆਪ ਹੀ ਜਾ ਕੇ ਐਪਲੀਕੇਸ਼ਨ ਵੀ ਦਿੱਤੀ ਹੈ। ਹਾਂ, ਠੀਕ ਹੈ, ਤੇ ਨਗਰ ਕੌਂਸਲ ਦੇ ਵਿੱਚ ਵੀ ਬੇਨਤੀ ਕਰ ਚੁੱਕੇ ਹਾਂ ਤੇ ਸਾਡੀ ਇਹ ਬੇਨਤੀ ਹੈ ਵੀ ਇਹ ਮੁੱਦਾ ਸਾਡਾ ਹੱਲ ਕੀਤਾ ਜਾਵੇ ਵੀ ਇੱਥੇ ਸਪੋਰਟਸ ਗਰਾਊਂਡ, ਟਰੈਕ ਤੇ ਬੱਚਿਆਂ ਲਈ ਵੀ ਵਧੀਆ ਇੱਥੇ ਗਰਾਊਂਡ ਬਣਾਇਆ ਜਾਵੇ ਤੇ ਇਹ ਬਹੁਤ ਜ਼ਰੂਰੀ ਹੈ ਇਹਨਾਂ ਗਰੀਬ ਬੱਚਿਆਂ ਲਈ, ਇਹਨਾਂ ਦੇ ਅੱਗੇ ਭਵਿੱਖ ਦੇ ਲਈ।
ਤੁਸੀਂ ਇੱਥੇ ਤਿਆਰੀ ਕਰਵਾਉਂਦੇ ਰਹਿੰਦੇ ਹੋ ਬੱਚਿਆਂ ਨੂੰ?
ਤਿਆਰੀ ਕਰਾ ਵੀ ਸਕਦੇ ਆ, ਪਰ ਕੋਈ ਇੱਥੇ ਸਪੋਰਟਸ ਹੋਊਗਾ, ਕੋਈ ਚੀਜ਼ ਸਾਡੇ ਕੋਲੇ ਹੋਊਗੀ ਤਾਂ ਹੀ ਤਾਂ ਅਸੀਂ ਕਰਾਵਾਂਗੇ ਕੁਝ, ਤਾਂ ਹੀ ਇਹ ਅੱਗੇ ਆਉਣਗੇ।
ਕਿੰਨੇ ਕੁ ਬੱਚੇ ਆ ਜਾਂਦੇ ਆ ਮੰਨ ਲਓ ਆਮ?
ਇੱਥੇ ਡੇਲੀ ਮਤਲਬ ਇੱਥੇ 20, 25, 30 ਬੰਦੇ ਤਾਂ ਬੱਚੇ ਤਾਂ ਹੁੰਦੇ ਹੀ ਆ।